ਖਾਲਸਾ ਪੰਥ ਦੀ 325ਵੀਂ ਆਪਾਂ ਧਿਆਨ ਰੱਖੋ ਸਤਨਾ ਦਿਵਸ ਤੇ ਖਾਲਸਾ ਪੰਥ ਨੂੰ ਲੱਖ ਲੱਖ ਵਧਾਈ ਦਿਨਾ ਹੈ ਪੂਰਾ ਭਾਈ ਧਿਆਨ ਰੱਖੋ ਤੇ ਮੈਂ ਜਿਵੇਂ ਸਿੰਘ ਸਾਹਿਬ ਜੀ ਨੇ ਆਦੇਸ਼ ਦਿੱਤੇ ਹੈ ਕਿ ਜਿੱਥੇ ਵੀ ਆਪਣਾ ਖਾਲਸਾ ਰਹਿ ਰਿਹਾ ਹੈ ਦੁਨੀਆ 'ਚ ਕਿੱਥੇ ਵੀ ਆਪਣੇ ਪੂਰੇ ਸਾਲ ਵਾਸਤੇ ਕਿਉਂਕਿ ਉਹ 325ਵਾਂ ਵਰਕ ਪਰ ਹੈ ਜਾਣਗੇ ਪੂਰੇ ਸਾਲ ਕੇਸਰੀ ਝੰਡਾ ਆਪਣੇ ਘਰ ਚ ਜੂਝੋਲਿਓ ਕਿਉਂਕਿ ਆ ਬਹੁਤ ਇਤਿਹਾਸਿਕ ਸਾਲ ਆਪਣੇ ਵਾਸਤੇ ਤੇ ਮੈਂ ਅੱਜ ਦੀ ਦਿਹਾੜੀ ਦੀ ਫਿਰ ਤੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਅੱਜ ਜਿੱਥੇ ਮੈਂ ਸਮੂਹ ਸੰਗਤਾਂ ਨੂੰ ਤੇ ਕੌਮ ਨੂੰ ਖਾਲਸਾ ਪੰਥੀ 325ਵੀਂ ਸਿਰਜਣਾ ਦਿਵਸ ਤੇ ਲੱਖ ਲੱਖ ਵਧਾਈ ਦੇਣੀ ਆ ਗੁਰੂ ਸਾਹਿਬ ਨੇ ਬਹੁਤ ਹੀ ਬਖਸ਼ਿਸ਼ ਦੇ ਨਾਲ ਇਸ ਕੌਮ ਨੂੰ ਨਵਾਜਿਆ ਖਾਲਸਾ ਮੇਰਾ ਰੂਹ ਹੈ ਖਾਸ ਖਾਲਸਾ ਮੈਂ ਹਾਂ ਕਰੋ ਨਿਵਾਸ ਤੇ ਅੱਗੇ ਜਾ ਕੇ ਗੁਰੂ ਸਾਹਿਬ ਕਹਿੰਦੇ ਖਾਲਸਾ ਮੇਰੀ ਜਾਨ ਕੀ ਜਾਨ ਜਦ ਇਨਾ ਵੱਡਾ ਮਾਨ ਸਾਡੇ ਪਿਤਾ ਨੇ ਸਾਨੂੰ ਬਖਸ਼ਿਆ ਤੇ ਕਿਉਂ ਨਾ ਅਸੀਂ ਵੀ ਉਸ ਪਿਤਾ ਦੇ ਦਿਖਾਏ ਹੋਏ ਰਾਸਤੇ ਤੇ ਚੱਲਣ ਵਾਸਤੇ ਉਹਨਾਂ ਦੇ ਚਰਨਾਂ 'ਚ ਅਰਦਾਸਾਂ ਬੇਤੀਆ ਕਰੀਏ ਕਿ ਹੋ ਜੇ ਖਾਲਸਾ ਬਣ ਸਕੇ ਜਿਸ ਤਰ੍ਹਾਂ ਗੁਰੂ ਸਾਹਿਬ ਸਾਡੇ ਤੋਂ ਉਮੀਦ ਰੱਖਦੇ ਆ ਅੱਜ ਤੱਕੜੇ ਹੋ ਕੇ ਇਸ ਖਾਲਸਾ ਦੇ ਸਿਰਜਣਾ ਦਿਵਸ 'ਚ ਗੁਰੂ ਦੇ ਦਿਖਾਏ ਹੋਏ ਰਾਸਤੇ ਵਿਚਲਨ ਵਾਸਤੇ ਆਪਣਾ ਉਪਰਾਲਾ ਕਰਿਏ ਤੇ ਪ੍ਰਣ ਕਰੀਏ ਬਹੁਤ-ਬਹੁਤ ਬਧਾਈ